ਸੰਗਤ ਜੀ, ਦਰਸ਼ਨ ਕਰਾ ਰਹੇ ਜਹਾਜ਼ ਦੇ। ਬਹੁਤ ਸੋਹਣਾ ਜਹਾਜ਼ ਬਣਿਆ ਹੋਇਆ ਵਿੱਚ ਤੋਂ ਤੇ ਸਾਈਡ ਤੇ ਫੋਟੋਜ਼ ਲੱਗੀਆਂ, ਗੁਰੂ ਸਾਹਿਬ ਦੇ ਸਰੂਪ ਲੱਗੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਜੀ, ਆਪਾਂ ਹੁਣ ਗੁਰਦੁਆਰਾ ਨਾਨਕ ਝੀਰਾ ਸਾਹਿਬ ਉੱਥੇ yatra ਤੇ ਜਾ ਰਹੇ ਹਾਂ। ਰਸਤੇ ਵਿੱਚ ਇਹ ਗੁਰਦੁਆਰਾ ਸਾਹਿਬ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ hajoorsahib ਤੋਂ 80 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਬਣਾਉਣ ਦਾ ਕਾਰਨ ਇਹ ਬਣਿਆ ਕਿ ਜਿਹੜੀ ਸੰਗਤ ਜਿੰਨੀ ਵੀ ਨਾਨਕ ਝੀਰੇ ਦੀ yatra ਤੇ ਜਾਂਦੀ ਸੀ ਬਿਦਰ ਵਾਲੀ ਸਾਈਡ, ਤਾਂ ਰਸਤੇ ਵਿੱਚ ਲੰਗਰ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਤਾਂ ਹੁਣ ਤਕਰੀਬਨ ਜਿੰਨੀ ਵੀ ਸੰਗਤ ਜਾਂਦੀ ਹੈ ਇੱਥੋਂ ਸੱਚਖੰਡ ਸਾਹਿਬ ਤੋਂ ਬਿਦਰ ਨੂੰ hajoorsahib ਦੀ yatra ਲਈ, ਤਾਂ ਇੱਥੇ ਲੰਗਰ ਪਾਣੀ ਛਕ ਕੇ ਜਾਂਦੇ ਨੇ। ਇੱਥੇ 24 ਘੰਟੇ ਜਿਹੜਾ ਲੰਗਰ ਆ ਅਟੁੱਟ ਵਰਤਦਾ। ਤੁਸੀਂ ਦੇਖ ਰਹੇ ਹੋ ਸੰਗਤਾਂ ਲੰਗਰ ਛਕ ਰਹੀਆਂ ਨੇ। ਸਾਰੀ ਸੰਗਤ ਤਕਰੀਬਨ ਇੱਥੇ ਲੰਗਰ ਛਕ ਕੇ ਅੱਗੇ ਜਾਂਦੀ ਹੈ। ਇਸ ਤੋਂ ਅੱਗੇ 100 ਕਿਲੋਮੀਟਰ ਦੀ ਦੂਰੀ ਤੇ ਬਿਦਰ ਆ, ਜਿੱਥੇ ਨਾਨਕ ਝੀਰਾ ਕਹਿੰਦੇ ਆ। ਤੇ ਆਓ ਆਪਾਂ ਗੁਰਦੁਆਰਾ ਸਾਹਿਬ ਦਾ ਬਾਹਰੀ ਹਿੱਸਾ ਦਿਖਾਉਣੇ ਤੇ ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਸੱਚਖੰਡ ਸਾਹਿਬ ਤੋਂ ਬਿਦਰ ਦੀ yatra, ਨਾਨਕ ਝੀਰੇ ਦੀ yatra ਲਈ ਜਾਂਦੀ ਤਾਂ ਤਕਰੀਬਨ ਇੱਥੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਕੇ ਜਾਂਦੀ। ਤੁਸੀਂ ਕਿਉਂ ਗੁਰਦੁਆਰਾ ਸਾਹਿਬ ਦਾ ਇੱਧਰ ਕੋਮਲ ਬੈਕ ਸਾਈਡ ਦੇ ਉੱਪਰ ਜਹਾਜ਼ ਹੀ ਬਣਿਆ, ਉੱਥੇ ਵੀ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ। ਜਿਵੇਂ ਤੁਸੀਂ ਦਰਸ਼ਨ ਕਰ ਸਕਦੇ ਹੋ, ਇੱਥੇ ਘੋੜੇ, ਊਠ ਅਤੇ ਹਾਥੀ ਇਮਾਰਤ ਬਣੀਆਂ ਹੋਈਆਂ, ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਤੇ ਆਹ ਦੇਖੋ ਜਾਨਵਰ ਵੀ ਬਹੁਤ ਸੋਹਣੇ ਸੋਹਣੇ ਆ ਫਿਰਦੇ, ਉੱਧਰ ਕਬੂਤਰ ਰੱਖੇ ਹੋਏ ਆ ਤੇ ਕਾਫੀ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ। ਲੰਗਰ ਵਾਲੀ ਸਾਈਡ ਤੋਂ ਇਧਰੋਂ ਪੌੜੀਆਂ ਜਾਂਦੀਆਂ ਨੇ, ਜਹਾਜ਼ ਵੱਲ ਜਾਣ ਦਾ ਰਸਤਾ ਬਣਾਇਆ ਹੋਇਆ। ਉੱਪਰ ਜਹਾਜ਼ ਆ, ਤੁਹਾਨੂੰ ਦਿਖਾਵਾਂਗੇ। ਥੋੜੀਆਂ ਜਿਹੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਤੇ ਸੰਗਤ ਤਕਰੀਬਨ ਤਕਰੀਬਨ ਜਿਹੜੀ ਵੀ ਇੱਥੇ ਆਉਂਦੀ ਆ, ਇੱਧਰ ਆ ਕੋਮਲ, ਇੱਧਰ ਆ ਜਾ, ਇਹ ਵੀ ਰਾਈਟ ਨੂੰ ਜਾਂਦੀਆਂ ਨੇ। ਜਿੰਨੀ ਵੀ ਸੰਗਤ ਤਕਰੀਬਨ ਆਉਂਦੀ ਹੈ ਜਹਾਜ਼ ਦੇ ਵਿੱਚ ਬੈਠ ਕੇ ਜ਼ਰੂਰ ਆਉਂਦੀ ਹੈ। ਇਸ ਤੋਂ ਅੱਗੇ ਹੋਰ ਉੱਪਰ ਪੌੜੀਆਂ ਜਾਂਦੀਆਂ ਨੇ ਜਿਹੜੀਆਂ ਬਿਲਕੁਲ ਜਹਾਜ਼ ਦੇ ਕਲੋਜ਼ ਲੈ ਜਾਂਦੀਆਂ ਨੇ ਆਪਾਂ ਨੂੰ। ਬਹੁਤ ਸੋਹਣਾ ਜਹਾਜ਼ ਬਣਿਆ ਹੋਇਆ। ਸੰਗਤ ਫੋਟੋਆਂ ਕਰਾਉਂਦੀ ਆ, ਇਸ ਦੇ ਵਿੱਚ ਬੈਠਦੀ ਆ ਤੇ ਸਾਨੂੰ ਵੀ ਮੌਕਾ ਮਿਲਿਆ ਇੱਥੇ ਆਉਣ ਦਾ, ਅਸੀਂ ਵੀ ਆ ਰਹੇ ਹਾਂ। ਆਇਆ ਕੋਮਲ। ਸੋ ਆਓ ਸੰਗਤ ਜੀ, ਆਪਾਂ ਤੁਹਾਨੂੰ ਜਹਾਜ਼ ਦੇ ਦਰਸ਼ਨ ਕਰਾਉਂਦੇ ਆ। ਸੋ ਸੰਗਤ ਜੀ, ਦਰਸ਼ਨ ਕਰਾ ਰਹੇ ਜਹਾਜ਼ ਦੇ। ਬਹੁਤ ਸੋਹਣਾ ਜਹਾਜ਼ ਬਣਿਆ ਹੋਇਆ ਵਿੱਚ ਤੋਂ ਤੇ ਸਾਈਡ ਤੇ ਫੋਟੋਜ਼ ਲੱਗੀਆਂ, ਗੁਰੂ ਸਾਹਿਬ ਦੇ ਸਰੂਪ ਲੱਗੇ ਹੋਏ ਨੇ ਤੇ ਸੰਗਤ ਬੈਠੀ ਆ ਤੇ ਬਹੁਤ ਸੋਹਣਾ ਮਾਹੌਲ ਆ, ਬਹੁਤ ਵਧੀਆ ਲੱਗਦਾ, ਮਨ ਨੂੰ ਸਕੂਨ ਮਿਲਦਾ ਹਨਾ। ਤੇ ਆ ਬੱਚੇ ਬੈਠੇ ਛੋਟੇ ਛੋਟੇ, ਦਿਖਾ ਦੇ ਬੱਚੇ, ਬੱਚੇ ਜਹਾਜ਼ ਦੇ ਵਿੱਚ ਬੈਠੇ ਆ। ਜਹਾਜ਼ ਤੇ ਜਾਣਾ, ਚੜਾ ਦਈਏ ਜਹਾਜ਼ ਹੈ? ਆ ਜਾ ਕੋਮਲ, ਅੱਗੇ ਚੇਣਗੀ ਵੀਡੀਓ।
ਸੋ ਕੋਮਲ ਵੀ ਜਹਾਜ਼ ਦੇ ਵਿੱਚ ਪਹੁੰਚਿਆ ਸੀ। ਕੋਮਲ ਵੀ ਜਹਾਜ਼ ਦੀ ਸੈਰ ਕਰਕੇ ਆਇਆ ਤੇ ਬਹੁਤ ਵਧੀਆ ਲੱਗਿਆ ਕੋਮਲ ਕਹਿੰਦਾ। ਕਿਵੇਂ ਲੱਗਿਆ ਕੋਮਲ? ਕਿਵੇਂ ਲੱਗਿਆ? ਸੋਹਣਾ ਬਣਿਆ ਹੋਇਆ। ਕੋਮਲ ਕਹਿੰਦਾ ਬਹੁਤ ਸੋਹਣਾ ਜਹਾਜ਼ ਬਣਿਆ ਹੋਇਆ। ਤੇ ਬਾਕੀ ਰਹਿਣ ਲਈ ਇੱਥੇ ਰਿਹਾਇਸ਼ੀ ਕਮਰੇ ਵੀ ਆ ਨਾ, ਰਿਹਾਇਸ਼ੀ ਕਮਰੇ ਵੀ ਬਣੇ ਹੋਏ। ਕੋਈ ਵੀ ਸੰਗਤ ਕਿਸੇ ਵੇਲੇ ਕੋਈ ਜ਼ਰੂਰਤ ਮੁਤਾਬਕ ਰਹਿ ਸਕਦੇ ਆ, ਜੇ ਕਿਸੇ ਨੇ ਰਹਿਣਾ ਹੋਵੇ।